ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਸੱਤ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਬਾਈ ਅਪ੍ਰੈਲ ਤੱਕ ਪੰਜਾਬ ਦਾ ਮੌਸਮ ਔਰ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਔਰ ਇੱਕ ਸਿਸਟਮ ਆ ਰਿਹਾ, ਇਹਦੀ ਵੀ ਅਪਡੇਟ ਤੁਹਾਨੂੰ ਦੇਣੀ ਹੈ। ਸੋ ਇਸ ਲਈ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਸਿੱਧਾ ਲੈ ਕੇ ਚੱਲਦੇ ਹਾਂ ਤੁਹਾਨੂੰ, ਤੇ ਇਸ ਵੇਲੇ ਸਵੇਰ ਦੇ ਲਗਭਗ ਪੌਣੇ ਅੱਠ ਜਾਂ ਕਹਿ ਲਈਏ ਅੱਠ ਵੱਜਣ ਜਾ ਰਹੇ ਆ, ਪੰਦਰਾਂ ਅਪ੍ਰੈਲ ਦੀ ਜਿਹੜੀ ਆ ਸਵੇਰ ਹੈ। ਸੋ ਅੱਜ ਪੰਜਾਬ ਦਾ ਮੌਸਮ, ਹਰਿਆਣਾ, ਰਾਜਸਥਾਨ ਦਾ ਵੈਸੇ ਤਾਂ ਬਹੁਤੇ ਖੇਤਰਾਂ ਦੇ ਵਿੱਚ ਸਾਫ਼ ਹੀ ਬਣਿਆ ਹੋਇਆ, ਪਰ ਕੁਝ ਖੇਤਰਾਂ ਦੇ ਵਿੱਚ ਜਿਹੜੀ ਆ ਬੱਦਲਵਾਈ ਇਸ ਵੇਲੇ ਬਣੀ ਹੋਈ ਆ, ਖਾਸ ਕਰ ਦੁਆਬਾ ਖੇਤਰ ਔਰ ਮਾਲਵੇ ਦੇ ਪੂਰਬੀ ਜ਼ਿਲ੍ਹੇ, ਜਿਨ੍ਹਾਂ ਦੇ ਵਿੱਚ ਹੁਸ਼ਿਆਰਪੁਰ, ਜਲੰਧਰ, ਨਵਾਂਸ਼ਹਿਰ, ਹੁਸ਼ਿਆਰਪੁਰ, ਚੰਡੀਗੜ੍ਹ, ਮੋਹਾਲੀ, ਰੋਪੜ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਪਹਾੜਾਂ ਤੋਂ ਲਹਿੰਦੇ ਵੱਲ ਨੂੰ, ਥੱਲੇ ਵੱਲ ਨੂੰ ਬੱਦਲਵਾਈ ਜਿਹੜੀ ਆ ਉਤਰ ਰਹੀ ਆ। ਕੁਝ ਖੇਤਰਾਂ ਦੇ ਵਿੱਚ ਹਲਕੀ ਕਣੀਆਂ ਡਿੱਗ ਸਕਦੀਆਂ ਨੇ ਜੀ ਅਗਲੇ ਦੋ ਤਿੰਨ ਘੰਟਿਆਂ ਦੇ ਦਰਮਿਆਨ, ਜਾਂ ਫਿਰ ਕਹਿ ਲਈਏ ਕਿ ਦੁਪਹਿਰ ਤੋਂ ਪਹਿਲਾਂ ਪਹਿਲਾਂ। ਬਾਕੀ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਆ ਜਿਹੜਾ ਉਹ ਗਰਮ ਤੇ ਖੁਸ਼ਕ ਰਹਿ ਸਕਦਾ। ਜੇਕਰ ਆਪਾਂ ਬੀਤੇ ਚੌਵੀ ਘੰਟਿਆਂ ਦੇ ਸਭ ਤੋਂ ਪਹਿਲਾਂ ਅੰਕੜੇ ਚੱਕਦੇ ਹਾਂ, ਤੇ ਸਭ ਤੋਂ ਗਰਮ ਖੇਤਰ ਆ ਜਿਹੜਾ ਅਠੱਤੀ ਡਿਗਰੀ ਸੈਲਸੀਅਸ ਨਾਲ ਬਠਿੰਡਾ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ ਜੀ ਬੀਤੇ ਚੌਵੀ ਘੰਟਿਆਂ ਦੇ ਵਿੱਚ। ਉਨਤਾਲੀ ਡਿਗਰੀ ਸੈਲਸੀਅਸ ਦੇ ਨਾਲ ਜਿਹੜਾ ਆ ਸਰਸਾ ਜ਼ਿਲ੍ਹਾ ਹਰਿਆਣੇ ਦੇ ਵਿੱਚ ਸਭ ਤੋਂ ਗਰਮ ਖੇਤਰ ਦਰਜ ਹੋਇਆ ਪਿਛਲੇ ਚੌਵੀ ਘੰਟਿਆਂ ਦੇ ਦਰਮਿਆਨ। ਸੋ ਟੈਂਪਰੇਚਰ ਹੈ ਜਿਹੜੇ ਉਹ ਚਾਲੀਆਂ ਦੇ ਕੋਲ ਫਿਰ ਨੂੰ ਜਿਹੜੇ ਜਾ ਰਹੇ ਨੇ, ਚਾਲੀਆਂ ਤੋਂ ਪਾਰ ਟੈਂਪਰੇਚਰ ਜਾ ਸਕਦੇ ਨੇ ਅਗਲੇ ਅਠਤਾਲੀ ਘੰਟਿਆਂ ਦੇ ਦਰਮਿਆਨ। ਸੋ ਜੇਕਰ ਆਪਾਂ ਅਗਲੇ ਅਠਤਾਲੀ ਘੰਟਿਆਂ ਦੀ ਗੱਲ ਕਰਦੇ ਹਾਂ ਜੀ, ਪੰਦਰਾਂ ਤਰੀਕ ਹੈ ਅੱਜ, ਸੋਲਾਂ ਅਤੇ ਸਤਾਰਾਂ ਦੀ ਦੁਪਹਿਰ ਤੱਕ ਜਿਹੜੇ ਆ heatwave ਦੇ ਅਲਰਟ ਨੇ, ਯੈਲੋ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ। ਪੰਜਾਬ ਹਰਿਆਣੇ ਦੇ ਵਿੱਚ ਜਿਹੜਾ ਗਰਮ ਲੋ ਜਿਹਨੂੰ ਆਪਾਂ ਕਹਿ ਦਿੰਦੇ ਹਾਂ, heatwave ਚੱਲ ਸਕਦੀ ਹੈ। ਪੁਰੇ ਦੀ ਹਵਾ ਹਾਲੇ ਵੀ ਚੱਲ ਰਹੀ ਹੈ ਹਲਕੇ ਤੋਂ ਲੈ ਕੇ ਮੱਧਮ ਰਫ਼ਤਾਰ ਦੇ ਨਾਲ, ਇਹਦੇ ਵਿੱਚ ਹੋਰ ਤੇਜ਼ੀ ਆਏਗੀ ਅੱਜ ਕਹਿ ਲਈਏ ਪੰਦਰਾਂ ਤਰੀਕ ਨੂੰ, ਸੋਲਾਂ ਤਰੀਕ ਨੂੰ, ਸਤਾਰਾਂ ਤਰੀਕ ਨੂੰ ਤੱਕ ਜਿਹੜਾ ਪੁਰਾ ਵਾ ਉਹ ਪੂਰੀ ਖੁੱਲ੍ਹ ਕੇ ਚੱਲੇਗਾ। ਕਿਤੇ ਕਿਤੇ ਬਹੁਤ ਤੇਜ਼ ਰਫ਼ਤਾਰ ਨਾਲ ਧੂੜ ਹਨੇਰੀ ਜਿਹੜੀ ਚੱਲ ਸਕਦੀ ਹੈ, ਅਤੇ ਬਾਕੀ ਮੱਧਮ ਰਫ਼ਤਾਰ ਦੇ ਨਾਲ ਵੀ ਪੁਰੇ ਦੀ ਹਵਾ ਜਿਹੜੀ ਆ ਚੱਲਦੀ ਰਹਿਣੀ ਹੈ ਸਤਾਰਾਂ ਦੀ ਦੁਪਹਿਰ ਤੱਕ। ਉਸ ਤੋਂ ਬਾਅਦ ਜੀ ਇੱਕ ਪੱਛਮੀ ਸਿਸਟਮ ਸਰਗਰਮ ਹੋਣ ਜਾ ਰਿਹਾ। ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਉੱਤਰਾਖੰਡ, ਹਿਮਾਚਲ ਦੇ ਪਹਾੜੀ ਖੇਤਰ, ਲਹਿੰਦਾ ਪੰਜਾਬ, ਪਾਕਿਸਤਾਨ ਦੇ ਬਹੁਤੇ ਖੇਤਰ, ਉੱਤਰ ਪੱਛਮੀ ਭਾਗਾਂ ਦੇ ਵਿੱਚ ਇਹ ਸਿਸਟਮ ਸਰਗਰਮ ਹੋਵੇਗਾ। ਅਠਾਰਾਂ, ਉੱਨੀ, ਵੀਹ ਸਿਸਟਮ ਦੇ ਮੁੱਖ ਦਿਨ ਨੇ, ਪਰ ਇਹਦੇ ਵਿੱਚ ਜਿਹੜਾ ਮੇਨ ਇੰਪੈਕਟ ਹੈ ਜਿਹੜਾ ਉਹ ਉੱਨੀ ਦੀ ਸਵੇਰ ਤੋਂ ਲੈ ਕੇ ਅਠਾਰਾਂ ਉੱਨੀ ਜਿਹੜੀ ਰਾਤ ਹੋ ਸਕਦੀ ਹੈ, ਜਾਂ ਉੱਨੀ ਵੀਹ ਦੀ ਰਾਤ ਅਤੇ ਉੱਨੀ ਦਾ ਦਿਨ ਹੋ ਸਕਦਾ, ਜਿਹਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਮੀਂਹ ਦੇ ਸਪੈਲ ਲੱਗ ਸਕਦੇ ਨੇ। ਸੋ ਪੰਜਾਬ ਦੇ ਵਿੱਚ ਵੀ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਸੋ ਕਾਫੀ ਕੁਛ ਡਿਪੈਂਡ ਕਰੇਗਾ ਹੀਟ 'ਤੇ ਕਿ ਹੀਟ ਕਿੰਨੀ ਲੱਗਦੀ ਹੈ ਔਰ ਪੁਰੇ ਦੀ ਹਵਾ, ਐਂਟੀ ਸਰਕੂਲੇਸ਼ਨ ਹਵਾਵਾਂ ਕਿੰਨੀਆਂ ਚੱਲਦੀਆਂ ਨੇ ਔਰ ਕਿੰਨੀ ਰਫ਼ਤਾਰ 'ਤੇ ਚੱਲਦੀਆਂ ਨੇ, ਕਿਉਂਕਿ ਸਿਸਟਮ ਇਹ ਵੀ ਕੋਈ ਬਹੁਤਾ ਤਗੜਾ ਨਹੀਂ ਹੈ, ਹਲਕੇ ਤੋਂ ਲੈ ਕੇ ਮੱਧਮ ਜਿਹੜਾ ਲੈਵਲ ਦਾ ਇਹ ਸਿਸਟਮ ਹੈ। ਬਾਕੀ ਕਿੰਨੇ ਕੁ ਜ਼ਿਲ੍ਹਿਆਂ ਦੇ ਵਿੱਚ ਮੀਂਹ ਦਰਜ ਹੋਣਗੇ, ਕਿੰਨਾ ਕੁ ਇਹਦਾ ਪ੍ਰਭਾਵ ਪੈਂਦਾ, ਇਹ ਤੁਹਾਨੂੰ ਆਉਂਦੇ ਦਿਨਾਂ ਤੱਕ ਜਿਹੜੀ ਅਪਡੇਟ ਅਸੀਂ ਰੈਗੂਲਰ ਤੌਰ 'ਤੇ ਦਿੰਦੇ ਰਹਾਂਗੇ। ਇਸ ਤੋਂ ਇਲਾਵਾ ਜੀ ਮੌਸਮ ਵਿਭਾਗ ਨੇ ਫਿਲਹਾਲ ਅਗਲੇ ਅਠਤਾਲੀ ਬਹੱਤਰ ਘੰਟਿਆਂ ਦੇ ਲਈ, ਯਾਨੀ ਕਿ ਸਤਾਰਾਂ ਅਠਾਰਾਂ ਤਰੀਕ ਲਈ heatwave ਜਿਹੜੇ ਨੇ, heatwave ਦੇ ਯੈਲੋ ਅਲਰਟ ਜਾਰੀ ਕੀਤੇ ਹੋਏ ਨੇ। ਗਰਮ ਲੋ ਜਿਹੜੀ ਹੈ ਚੱਲਦੀ ਰਹਿਣੀ ਹੈ ਅਤੇ ਅੱਜ ਆਉਂਦੇ ਘੰਟਿਆਂ ਤੱਕ ਜਾਂ ਕਹਿ ਲਈਏ ਸ਼ਾਮ ਤੋਂ ਪਹਿਲਾਂ ਪਹਿਲਾਂ ਜਾਂ ਦੁਪਹਿਰ ਤੋਂ ਪਹਿਲਾਂ ਪਹਿਲਾਂ ਹਲਕੀ ਕਿਣਮਿਣ ਦੇ ਆਸਾਰ ਹੋਣਗੇ ਚਾਰ ਪੰਜ ਜ਼ਿਲ੍ਹਿਆਂ ਦੇ ਵਿੱਚ, ਉਹ ਵੀ ਕੇਂਦਰੀ ਮਾਲਵੇ ਦੇ ਜਿਹੜੇ ਮਾਲਵੇ ਦੇ ਪੂਰਬੀ ਖੇਤਰ ਹੈ, ਦੁਆਬਾ ਔਰ ਪੁਆਧ ਖੇਤਰ ਦੇ ਵਿੱਚ। ਤਾਂ ਬਾਕੀ ਮੌਸਮ ਅੱਜ ਠੀਕ ਠਾਕ ਰਹੇਗਾ। ਸੋ ਆਉਂਦੇ ਦਿਨਾਂ ਦੇ ਲਈ heatwave ਔਰ ਅਠਾਰਾਂ ਉੱਨੀ ਤਰੀਕ ਨੂੰ ਗਰਜ ਲਿਸ਼ਕ ਦੇ ਨਾਲ ਮੀਂਹ, ਇਹ ਅਲਰਟ ਹੈ ਜਿਹੜੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਵੀਹ ਤੋਂ ਜੇਕਰ ਅੱਗੇ ਆਪਾਂ ਚੱਲਦੇ ਹਾਂ, ਇੱਕੀ ਬਾਈ ਤੇਈ ਤਰੀਕ ਨੂੰ ਫਿਰ ਤੋਂ ਮੌਸਮ ਹੈ ਜਿਹੜਾ ਸਾਫ਼ ਹੋ ਜਾਏਗਾ, ਗਰਮ ਖੁਸ਼ਕ ਮੌਸਮ ਰਹਿ ਸਕਦਾ, ਪਰ ਟੈਂਪਰੇਚਰ ਹੇਠਾਂ ਆਏ ਹੋਣਗੇ। ਇਸ ਲਈ ਜਿਹੜੀ heatwave ਤੋਂ ਕੁਝ ਰਾਹਤ ਹੈ ਜਿਹੜੀ ਇੱਕੀ ਬਾਈ ਤਰੀਕ ਨੂੰ ਮਿਲ ਸਕਦੀ ਆ ਪੰਜਾਬ ਅਤੇ ਹਰਿਆਣਾ ਵਾਸੀਆਂ ਨੂੰ। ਧੰਨਵਾਦ ਜੀ, ਸ਼ੁਕਰੀਆ।